ਸੋ ਪਰਮੇਸ਼ਰ ਜੀ ਦੇ ਨਾਮ ਰਸ ਤੋਂ ਬਿਨਾਂ ਤਾਂ ਜਿੰਨੇ ਵੀ ਹੋਰ ਸਵਾਦ ਨੇ, ਹੋਰ ਸਵਾਦ ਦਾ ਮਤਲਬ ਸਰੀਰਕ ਚਸਕੇ, ਕਹਿੰਦੇ ਇਹ ਸਭ ਫਿੱਕੇ ਹੈ। ਹੋਰ ਸਾਦ ਸਭ ਫਿੱਕਿਆਂ, ਵੀ ਅੱਖਾਂ ਦਾ ਸਵਾਦ, ਕੰਨਾਂ ਦਾ ਰਸ ਕਹਿ ਲਓ, ਸਵਾਦ ਕਹਿ ਲਓ, ਕੰਨ ਰਸ, ਜੀਭ ਰਸ, ਚਮੜੀ ਰਸ, ਇਹ ਤਾਂ ਫਿੱਕੇ ਹੈ। ਇਹਨਾਂ ਵਿੱਚ ਤਾਂ ਆਪੇ ਹੀ ਭੋਗਿਆ ਜਾਂਦਾ ਹੈ। ਆਪੀ ਨੇ ਭੋਗ ਭੋਗ ਕੈ ਹੋਏ ਭਸਮੜ ਭੌੜ ਸਿਧਾਇਆ। ਭਸਮ ਹੋ ਜਾਂਦਾ ਇਹਨਾਂ ਭੋਗਾਂ ਦੇ ਵਿੱਚ ਤਾਂ ਆਪਣਾ ਆਪ ਹੀ। ਇਸ ਕਰਕੇ ਬਾਕੀ ਦੇ ਸਾਰੇ ਜਿਹੜੇ ਸਵਾਦ ਨੇ ਇਹ ਫਿੱਕੇ ਨੇ ਭਾਈ, ਪਰ ਬਹੁਤੀ ਦੁਨੀਆ ਇਹਨਾਂ ਫਿੱਕੇ ਸਵਾਦਾਂ 'ਚ ਮਰ ਜਾਂਦੀ ਹੈ। ਕੋਈ ਕੰਨ ਰਸ 'ਚ ਮਰ ਜਾਂਦਾ ਹੈ, ਕੋਈ ਅੱਖ ਰਸ 'ਚ ਮਰ ਜਾਂਦਾ ਹੈ, ਕੋਈ ਜੀਭ ਰਸ 'ਚ ਮਰ ਜਾਂਦਾ ਹੈ, ਕੋਈ ਚਮੜੀ ਰਸ 'ਚ ਮਰ ਜਾਂਦਾ ਹੈ। ਇਹਨਾਂ ਰਸਾਂ ਦਾ ਹੀ ਫੈਲਾਅ ਹੈ ਸਾਰੇ। ਵੀ ਅੱਖਾਂ ਦੇ ਰਸ, ਅੱਖਾਂ ਦੇ ਸਵਾਦ ਵਾਸਤੇ ਕਿੰਨਾ ਫੈਲਾਅ ਹੈ। ਅੱਧ ਨੰਗੇ ਨਾਚ, ਅਸ਼ਲੀਲ ਤਸਵੀਰਾਂ, ਪਿਕਚਰਾਂ, ਹੋਰ ਬੜਾ ਕੁਛ, ਕਿੰਨਾ ਕੁਛ। ਉਹ ਸਿਰਫ ਵੀ ਅੱਖਾਂ ਰੱਜ ਜਾਣ, ਅੱਖਾਂ ਨੂੰ ਸਵਾਦ ਆ ਜੇ। ਕਿੰਨਾ ਕਿੰਨਾ ਕੁਝ ਲੱਚਰਵਾਦ ਹੈ, ਕਿੱਡਾ ਕੁਛ ਚੱਲਦਾ। ਕੰਨ ਰਸ ਦੇ ਵਿੱਚ ਦੇਖੋ ਕਿੱਡਾ ਕੰਨ ਰਸ ਦੇ ਵਿੱਚ ਫੈਲਾਅ ਹੈ, ਦੇਖੋ ਕਿੰਨਾ ਲੱਚਰਵਾਦ, ਕਿੰਨਾ ਸਾਰਾ। ਜੀਭ ਰਸ ਵਿੱਚ ਕਿੰਨਾ ਫੈਲਾਅ ਹੈ, ਕਿੰਨੀਆਂ ਵਰਾਇਟੀਆਂ, ਕੀ ਕੁਛ ਅੱਜ ਫਾਸਟ ਫੂਡ, ਜੰਕ ਫੂਡ, ਕੀ ਹਾਲ ਹੋਏ ਪਏ ਹੈ, ਪਤਾ ਹੈ ਤੁਹਾਨੂੰ ਸਾਰਾ ਬੱਚਿਓ। ਬਹੁਤ ਵਾਰ ਗੱਲ ਹੋਈ ਹੈ ਨਾ ਵੀ ਸੰਤੁਲਿਤ ਭੋਜਨ ਖਾਓ, ਭੋਜਨ ਦੀ ਪੌਸ਼ਟਿਕਤਾ ਨੂੰ ਮੁੱਖ ਰੱਖੋ। ਪਹਿਲੇ ਨੰਬਰ ਤੇ ਕੀ ਹੈ? ਬੈਲੈਂਸ ਡਾਈਟ, ਵੀ ਲੋੜੀਂਦੇ ਤੱਤ ਹੋਣ। ਟੇਸਟ ਕਹਿ ਲਓ, ਸਵਾਦ ਕਹਿ ਲਓ ਦੂਜੇ ਨੰਬਰ ਤੇ। ਠੀਕ ਹੈ, ਥੋੜ੍ਹਾ ਟੇਸਟ ਤਾਂ ਹੋਵੇ, ਸ਼ੱਕ ਨਹੀਂ, ਪਰ ਸਵਾਦ ਦੂਜੇ ਨੰਬਰ ਤੇ ਰੱਖਣਾ। ਪਹਿਲੇ ਨੰਬਰ ਤੇ ਕੀ ਰੱਖਣਾ? ਵੀ ਜੋ ਮੈਂ ਖਾ ਰਿਹਾ ਹਾਂ ਉਹਦਾ ਸਰੀਰ ਨੂੰ ਫਾਇਦਾ ਲਾਭ ਹੈ ਨਾ। ਜੇ ਕੋਈ ਲਾਭ ਨਹੀਂ, ਨਹੀਂ ਖਾਣਾ ਭਾਵੇਂ ਕਿੰਨੀ ਸਵਾਦ ਹੋਵੇ। ਇਸ ਕਰਕੇ ਚਲੋ ਆਪਾਂ ਸਮਝ ਰਹੇ ਸੀ ਵੀ ਹੋਰ ਸਵਾਦ ਹੈ ਜਿਹੜੇ ਭਾਈ ਸਾਰੇ ਫਿੱਕੇ ਹੈ, ਇੱਕੋ ਹੀ ਸੱਚਾ ਰਸ ਹੈ ਮਾਲਕ ਪਰਮੇਸ਼ਰ ਨਾਲ ਜੁੜਨ ਦਾ। ਹੋਰ ਸਾਦ ਸਭ ਫਿੱਕਿਆਂ, ਤਨ ਮਨ ਫਿੱਕਾ ਹੋਏ। ਇਹਨਾਂ ਰਸਾਂ ਦੇ ਵਿੱਚ, ਚਸਕਿਆਂ ਦੇ ਵਿੱਚ ਤਨ ਮਨ ਹੀ ਫਿੱਕਾ ਹੋ ਜਾਂਦਾ ਹੈ, ਆਪਣਾ ਆਪ ਹੀ ਭੋਗਿਆ ਜਾਂਦਾ ਕਹਿ ਲਓ। ਹੋਰ ਸਾਦ ਸਭ ਫਿੱਕਿਆਂ, ਤਨ ਮਨ ਫਿੱਕਾ ਹੋਏ, ਬਿਨ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਸੋਏ। ਤੂੰ ਮਾਲਕ ਪਰਮੇਸ਼ਰ ਦੀ ਯਾਦ ਬਿਨਾਂ ਹੋਰ ਜੋ ਕੁਝ ਵੀ ਕਰਦਾ ਫਿਰਦਾ ਮਾਲਕ ਨੂੰ ਭੁੱਲ ਕੇ, ਬਿਨ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਸੋਏ। ਕਹਿੰਦੇ ਉਹ ਸਾਰਾ ਜੀਵਨ ਹੀ ਲਾਹਣਤੀ ਬਣ ਜਾਂਦਾ ਹੈ, ਫਟਕਾਰ ਯੋਗ ਹੋ ਜਾਂਦਾ, ਫਿੱਟ ਸੋ ਜੀਵਨ ਸੋਏ। ਰਹਿਰਾਸ 'ਚ ਵੀ ਪੜ੍ਹਿਆ ਸੀ ਆਪਾਂ, ਗੁਰੂ ਜੀ ਤਰਕਾਰ ਪਾਉਂਦੇ ਐ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਕਹਿੰਦੇ ਜਿੰਨਾ ਜਿਉਂ ਚੁੱਕਿਆ ਕਹਿੰਦੇ ਲਾਹਣਤ ਹੈ, ਤੇ ਜਿਉਣ ਦੀ ਆਸ ਨੂੰ ਵੀ ਲਾਹਣਤ ਹੈ। ਵੀ ਤੈਨੂੰ ਜਿਉਣ ਦਾ ਢੰਗ ਨਹੀਂ ਆਇਆ, ਤਰੀਕਾ ਨਹੀਂ ਆਇਆ ਜਿਉਣ ਦਾ, ਤੈਨੂੰ ਗੁਰੂ ਤੋਂ ਢੰਗ ਨਹੀਂ ਸਿੱਖਿਆ। ਕਹਿੰਦੇ ਜਿਉਂ ਕੀ ਕੀ ਕਰੇਗਾ, ਜਿਉਣ ਨੂੰ ਲਾਹਣਤ। ਜਿਉਂ ਅੰਨ ਫੂਕਣ ਨੂੰ ਜਿਉਣਾ ਨਹੀਂ ਕਹਿੰਦੇ।
ਸੋ ਇਸ ਕਰਕੇ ਕਹਿੰਦੇ ਬਿਨ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਸੋਈ। ਅਗਲੀ ਪੰਕਤੀ, ਆਂਚਲ ਗਹਿ ਕੈ ਸਾਧ ਕਾ ਤਰਨਾ ਇਹ ਸੰਸਾਰ। ਕਹਿੰਦੇ ਸਾਧੂ ਦਾ ਪੱਲਾ ਫੜ ਕੇ ਇਹ ਸੰਸਾਰ ਨੂੰ ਤਰਨਾ ਹੈ। ਆਂਚਲ ਦਾ ਅਰਥ ਪੱਲਾ। ਆਂਚਲ ਗਹਿ ਕੈ ਸਾਧ ਕਾ, ਸਾਧੂ ਦਾ ਅਰਥ ਬਾਣੀ ਚ ਵੀ ਕਰਾਂਗੇ ਨਾ, ਓੰ ਸਾਧ ਸਤਿਗੁਰ, ਆ ਗਈ ਪਛਾਣ ਨਾ, ਓੰ ਸਾਧ ਸਤਿਗੁਰ ਨਮਸਕਾਰ। ਹੋਰ ਲੈ ਲਓ, ਪਛਾਣ ਕਰ ਲਓ ਸਮਾਰ ਕੇ। ਉੱਤਮ ਸ਼ਲੋਕ ਸਾਧ ਕੇ ਪਛਾਣ ਆ ਗਈ ਨਾ, ਸਾਧੂ ਸਤਿਗੁਰ।
ਸਾਧ ਬਚਨਾ।
ਭਾਵ ਇਹ ਪਛਾਣ ਕਰਾਉਣੀ ਜ਼ਰੂਰੀ ਹੁੰਦੀ ਹੈ, ਸਪਸ਼ਟ ਗੱਲ ਹੈ। ਬਿਨਾਂ ਪਛਾਣ ਤੋਂ ਕੁਝ ਲੋਕ ਜਿਹੜੇ ਘਰੋਂ ਬਿਪਤਾ ਦੇ ਮਾਰੇ ਭੱਜ ਕੇ ਧੂਣੇ ਲਾ ਕੇ ਬਹਿ ਜਾਂਦੇ ਐ, ਕੇਸ ਖਿਲਾਰ ਕੇ ਸਿਰ 'ਚ ਸਵਾਹ ਪਾ ਕੇ ਲੰਗੋਟ ਬੰਨ੍ਹ ਕੇ ਉਹਨੂੰ ਸਾਧੂ ਮਹਾਤਮਾ ਮੰਨੀ ਜਾਂਦੇ ਐ। ਇਹ ਸਾਧੂ ਮਹਾਤਮਾ ਨਹੀਂ ਹੁੰਦੇ, ਨਿੰਦਾ ਨਾ ਕਦੇ ਕਹਿ ਦਿਓ, ਸੱਚੀ ਗੱਲ ਕਹਿਣੀ ਨਿੰਦਾ ਨਹੀਂ ਹੁੰਦੀ ਨਾ। ਇਹ ਘਰੋਂ ਭੱਜੇ ਹੋਏ ਲੋਕ ਹੁੰਦੇ ਨੇ, ਭਗੌੜੇ ਲੋਕ ਹੁੰਦੇ ਨੇ। ਇਹ ਥੋੜ੍ਹਾ ਸਾਧੂ ਮਹਾਤਮਾ ਦੀ ਗੱਲ ਹੈ। ਨਹੀਂ ਨਹੀਂ, ਬਸ gurbani ਨਾਲ ਜੁੜਨਾ ਹੀ ਸਾਧੂ ਦਾ ਪੱਲਾ ਫੜਨਾ ਹੈ। ਪੱਲਾ ਫੜਨਾ ਮੀਨ ਪਿੱਛੇ ਲੱਗਣਾ, ਫੋਲੋ ਕਰਨਾ। ਅਸੀਂ ਕਿਹਨੂੰ ਫੋਲੋ ਕਰਨਾ ਬੋਲੋ? gurbani ਨੂੰ। ਇਹੀ ਸਾਧੂ ਸਤਿਗੁਰ ਦਾ ਪੱਲਾ ਫੜਨਾ ਹੈ। ਆ ਸਾਰੇ ਸਤਿਪੁਰਸ਼ ਤੁਹਾਡੇ ਕੋਲੇ ਬੈਠੇ ਹੈ। ਇਸ ਕਰਕੇ ਇੱਦਾਂ ਆਂਚਲ ਗਹਿ ਕੇ ਸਾਧ ਕਾ ਤਰਨਾ ਇਹ ਸੰਸਾਰ। ਤੇ ਆ ਜਿਹੜੇ ਥਾਂ ਥਾਂ ਫਿਰਦੇ ਹੁੰਦੇ ਨੇ, ਇਹ ਬਾਣੀ ਦਾ ਫੈਸਲਾ ਹੈ। ਪੂਆਂ ਤਾਪ ਗੇਰੀ ਕੇ ਵਸਤਰਾ, ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ। ਮੈਂ ਕੋਲੋਂ ਨਹੀਂ ਕਿਹਾ, ਦੇਖੋ ਬਾਣੀ ਦਾ ਫੈਸਲਾ। ਕਹਿੰਦੇ ਆ ਜਿਹੜਾ ਗੇਰੂਏ ਕੱਪੜੇ ਪਾਈ ਧੂਆਂ ਲਾਈ ਬੈਠਾ, ਪੂਆਂ ਤਾਪ ਧੂਣੇ ਤਾਪਦਾ, ਕਹਿੰਦੇ ਕੋਈ ਮਹਾਤਮਾ ਨਹੀਂ, ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਇਹ ਬਿਪਤਾ ਦਾ ਮਾਰਾ ਘਰੋਂ ਭੱਜਿਆ ਹੋਇਆ। ਭਗੌੜੇ ਕਿਸਮ ਦੇ ਲੋਕ। ਬਚਣਾ ਇਦਾਂ ਦੇ ਲੋਕਾਂ ਤੋਂ। ਇੱਕ ਤਰ੍ਹਾਂ ਕਹਿ ਲਓ ਵੀ ਮਨੁੱਖਾਂ ਜਾਤੀ ਖਾਧੀ ਜਾਣੀ ਇਦਾਂ ਤਾਂ। ਜੇ ਮੰਨ ਲਿਆ ਜਾਵੇ, ਮੰਨ ਲਓ ਵੀ ਧਰਮ ਹੈ ਵੀ ਵਿਆਹ ਨਾ ਕਰਾਉਣਾ ਧਰਮ ਮੰਨ ਲਿਆ ਜਾਵੇ, ਕੰਮਕਾਰ ਛੱਡਣਾ, ਕਿਰਤ ਛੱਡਣੀ ਧਰਮ ਮੰਨ ਲਿਆ ਜਾਵੇ, ਖਾਧੀ ਨਹੀਂ ਜਾਊ ਮਨੁੱਖ ਦਾ, ਦੱਸ ਦਿਓ। ਜੇ ਮੰਨ ਲਓ ਸਾਰੇ ਜਾਣੇ ਮੰਨ ਲੈਣ ਵੀ ਵਿਆਹ ਨਾ ਕਰਾਉਣਾ ਧਰਮ ਹੈ, ਕਿੰਨਾ ਕੁ ਚਿਰ ਲੱਗੂ ਭਲਾ ਦੱਸੋ ਮੈਨੂੰ? ਸੌ ਕੁ ਸਾਲ ਲੱਗ ਸਕਦਾ, ਵੱਧ ਤੋਂ ਵੱਧ ਲਾ ਲਓ ਖਤਮ ਹੋਣ ਤੇ, ਕਿ ਵੱਧ ਲੱਗ ਜੂ? ਵੀ ਮੰਨ ਲਓ ਅੱਜ ਬੌਰਨ ਬੱਚਾ ਚੱਲੋ, ਹਾਂ ਹਾਰਡਲੀ ਸੌ ਤੱਕ ਖਤਮ। ਇਹ ਖਿਆਲ ਤਾਂ ਖਤਮ ਕਰੂ ਮਨੁੱਖਤਾ ਨੂੰ। ਇਹ ਖਿਆਲ ਤਾਂ ਰੱਬ ਦੇ ਨਿਯਮ ਤੋਂ ਉਲਟ ਹੈ। ਰੱਬ ਜੀ ਦਾ ਕੀ ਨਿਯਮ ਹੈ? ਵੀ ਹਰ ਜੀਵ ਆਪਣੇ ਵਰਗੇ ਹੋਰ ਜੀਵ ਪੈਦਾ ਕਰਦਾ ਹੈ। ਤਿੰਨ ਗੁਣ ਰੱਬ ਨੇ ਹਰੇਕ ਜੀਵ 'ਚ ਪਾਏ ਹੈ ਵੀ ਹਰ ਜੀਵ ਨੂੰ ਆਪਣੀ ਹੋਂਦ ਦਾ ਅਹਿਸਾਸ ਹੁੰਦਾ, ਭਾਵੇਂ ਕੀੜੇ ਮਕੌੜੇ ਹੈ, ਤੇ ਉਹ ਆਪਣੀ ਹੋਂਦ ਨਾਲ ਪਿਆਰ ਕਰਦਾ ਹੈ ਤੇ ਆਪਣੀ ਹੋਂਦ ਨੂੰ ਕਾਇਮ ਰੱਖਣ ਦੇ ਯਤਨ ਕਰਦਾ ਹੈ, ਯਤਨ ਕਰਦਾ ਹੈ। ਐ ਮਨੁੱਖ, ਤੂੰ ਮਨੁੱਖ ਹੋ ਕੇ ਮਨੁੱਖਾਂ ਜਾਤੀ ਨੂੰ ਖਾਣ ਲੱਗ ਗਿਆ, ਤੂੰ ਤਾਂ ਚੰਦੜਾ ਫਿਰ ਜਾਨਵਰਾਂ ਪੰਛੀਆਂ ਤੋਂ ਵੀ ਭੈੜਾ ਹੋ ਗਿਆ। ਬੋਲੋ ਸਤਨਾਮ। ਹਾਂਜੀ, ਰੱਬ ਜੀ ਦਾ ਐਸਾ ਹੀ ਹੁਕਮ ਹੈ, ਹਰ ਜੀਵ ਆਪਣੇ ਵਰਗੇ ਹੋਰ ਜੀਵ ਪੈਦਾ ਕਰਦਾ ਹੈ।
ਸੋ ਰਹੋ ਵਿਚਾਰ, ਆਪਣਾ ਵਿਸ਼ਾ ਨਹੀਂ ਸੀ, ਵਿੱਚੋਂ ਇਸ਼ਾਰਾ ਆ ਗਏ ਤਾਂ। ਸੋ ਇਦਾਂ ਗੱਲ ਚੱਲੀ ਸੀ ਵੀ ਜੋ ਰੱਬੀ ਨਿਯਮਾਂ ਦੇ ਮੁਤਾਬਕ ਜਿਉਣਾ ਹੈ, ਇਹ ਤਾਂ ਉਹ ਜਿਉਣ ਦੀ ਜੁਗਤ ਵੀ ਨਹੀਂ ਜਾਣਦੇ ਹੁੰਦੇ ਲੋਕ। ਜਤੀ ਸਦਾਵੇਂ ਜੁਗਤ ਨਾ ਜਾਣੇ ਛੱਡ ਬਹੇ, ਜਤੀ ਕਹਾਉਂਦੇ ਆ ਘਰ-ਬਾਰ ਛੱਡੀ ਫਿਰਦੇ ਆ। ਇਹ ਤਾਂ ਇਹ ਤਾਂ ਜਿਉਣ ਦਾ ਚੱਜ ਵੀ ਨਹੀਂ ਜਾਣਦੇ, ਬਾਣੀ ਦਾ ਫੈਸਲਾ, ਇਹ ਮਹਾਤਮਾ ਕੋਈ ਨਹੀਂ। ਸੋ ਰਹੋ ਵਿਚਾਰ।